ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬਸ ਮੈਂ ਕਿਹਾ ਚਲੋ ਗੱਲਬਾਤ ਕਰ ਲੈਂਦੇ ਹਾਂ ਬਈ ਬਹੁਤ ਥੱਕੇ ਪਏ ਆ ਜੀ, ਵਿਆਹ ਬਹੁਤ ਸੀਗੇ, ਵਿਆਹਾਂ ਕਰਕੇ ਤੁਹਾਨੂੰ ਪਤਾ ਵੀ ਜਿਹੜੀ ਭੱਜ ਦੌੜ ਹੁੰਦੀ ਹੈ, ਫਿਰ ਘਰ ਦੇ ਕੰਮ ਵੀ ਦੇਖਣੇ ਹੁੰਦੇ ਆ, ਉਹ ਹਰਾਸਮੈਂਟ 'ਚ ਆਪਾਂ ਨੂੰ ਬੜਾ ਥਕੇਵਾਂ ਜਿਹਾ ਹੋ ਜਾਂਦਾ। ਤਾਂ ਕਰਕੇ ਕੁਛ ਸਰੀਰ ਵੀ ਠੀਕ ਨਹੀਂ ਥਾ ਇੰਨਾ ਅਤੇ ਕਾਫੀ ਬੁਖਾਰ ਬਖੂਰ ਹੋ ਕੇ ਹਟਿਆ। ਮੈਂ ਕਿਹਾ ਵੀ ਚਲੋ ਵੀਡੀਓ ਰੈਗੂਲਰ ਪੈਂਦੀ ਰਹੇ ਤਾਂ ਵਧੀਆ, ਕਿਉਂਕਿ ਮੇਰੀਆਂ ਭੈਣਾਂ ਦੀ ਫਰਮਾਇਸ਼ ਹੁੰਦੀ ਆ। ਮੈਨੂੰ ਆਪਣੀਆਂ ਭੈਣਾਂ ਦੀ ਫਰਮਾਇਸ਼ ਪੂਰੀ ਕਰਨ ਲਈ ਮੈਨੂੰ ਵੀਡੀਓ ਜ਼ਰੂਰ ਬਣਾਉਣੀ ਪੈਂਦੀ ਹੈ। ਠੀਕ ਹੈ ਜੀ, ਬੜਾ ਪਿਆਰ ਮਿਲਦਾ, ਬੜਾ ਸਤਿਕਾਰ ਮਿਲਦਾ। ਮੈਂ ਤੁਹਾਨੂੰ ਦੱਸਦੀ ਹਾਂ ਵੀ ਅੱਜ ਜਿਹੜੀ ਆਪਾਂ ਨੇ ਗੱਲ ਕਰਨੀ ਆ, ਉਹ ਕਰਨੀ ਆ ਰੂਹ ਦੇ ਸਕੂਨ ਬਾਰੇ। ਰੂਹ ਦਾ ਸਕੂਨ ਕੀ ਆ? ਅਸੀਂ ਰੂਹ ਦਾ ਸਕੂਨ ਕਿਹਨੂੰ ਕਹਿੰਦੇ ਆ? ਮੈਂ ਤੁਹਾਨੂੰ ਦੱਸਦੀ ਹਾਂ, ਦੁਨੀਆ ਕੋਲ ਪੈਸਾ ਬਹੁਤ ਵੱਧ ਗਿਆ, ਦੁਨੀਆ ਦੀਆਂ ਸਹੂਲਤਾਂ ਬਹੁਤ ਵੱਧ ਗਈਆਂ, ਦੁਨੀਆ ਮਨ ਚਾਹਿਆ ਐਸ਼ੋ ਆਰਾਮ ਕਰ ਸਕਦੀ ਆ, ਮਨ ਚਾਹਿਆ ਖਾ ਪਹਿਨ ਸਕਦੀ ਆ, ਮਨ ਚਾਹਿਆ ਮਕਾਨ ਪਾ ਸਕਦੀ ਆ, ਮਨ ਚਾਹੀ ਗੱਡੀ ਲੈ ਸਕਦੀ ਆ। ਇਹ ਸਭ ਦੌਲਤਾਂ ਸ਼ੌਹਰਤਾਂ 'ਚ ਗੱਲਾਂ ਆ ਜਾਂਦੀਆਂ ਨੇ ਜੀ। ਪਰ ਜਿੱਥੇ ਥਾਈਂ ਮੇਰੀ ਸੋਚ ਹੈ, ਜਿੱਥੇ ਥਾਈਂ ਮੈਂ ਲੋਕਾਂ 'ਚ ਦੇਖਦੀ ਹਾਂ, ਜਿਹੜੇ ਕਹਿੰਦੇ ਆ ਅਸੀਂ ਬਹੁਤ ਵੱਡੇ ਹਾਂ, ਅਸੀਂ ਆਏ ਹਾਂ ਆਏ ਹਾਂ। ਦੇਖੋ ਇਹਨਾਂ 'ਚ ਕਈ ਵਾਰ ਨਾ ਉਹ ਕਹਿੰਦੇ ਹੁੰਦੇ ਨੇ ਸਾਡੀ ਰੂਹ ਦਾ ਸਕੂਨ ਇੱਕ ਚੀਜ਼ ਹੋਰ ਵੀ ਖੋਹ ਲੈਂਦੀ ਹੈ, ਸਾਡੀ ਸੋਚ ਛੋਟੀ ਹੋਣੀ। ਅਸੀਂ ਹਰ ਇੱਕ ਨੂੰ ਆਪ ਤੋਂ ਨੀਵਾਂ ਸਮਝਦੇ ਹਾਂ, ਸਾਨੂੰ ਲੱਗਦਾ ਵੀ ਸਾਡੇ ਕੋਲ ਪੈਸਾ ਬਹੁਤ ਹੈ। ਪੈਸੇ ਦਾ ਗਰੂਰ ਸਾਨੂੰ ਅੰਦਰੇ ਅੰਦਰ ਟਿਕਣ ਨਹੀਂ ਦਿੰਦਾ, ਉਹ ਸਾਡੀ ਰੂਹ ਦਾ ਸਕੂਨ ਖੋਹ ਲੈਂਦਾ। ਜਿਹੜਾ ਨਾ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀਆਂ ਰੂਹਾਂ ਅੰਦਰੋਂ ਖਿੜੀਆਂ ਹੁੰਦੀਆਂ ਉਹ ਹੋਰ ਹੁੰਦੀਆਂ ਨੇ, ਜਿਹੜੀਆਂ ਇੱਕ ਮਜਬੂਰੀ ਜਿਹਨੂੰ ਹੱਸਦੀਆਂ ਹੁੰਦੀਆਂ ਨੇ ਜਾਂ ਹੰਕਾਰ 'ਚ ਬੜਾ ਭੌ ਜਿਹਾ ਖਾਣਾ ਹੈ, ਜਿੰਨੀ ਕੁ ਤੁਸੀਂ ਗੱਲ ਕਰ ਲਈ ਉਨੀ ਕੁ ਤੁਹਾਡੇ ਨਾਲ ਮਾੜਾ ਮੋਟਾ ਹੱਸ ਬੋਲ ਲੈਣਾ, ਉਹ ਰੂਹਾਂ ਹੋਰ ਹੁੰਦੀਆਂ ਨੇ। ਜਿਨ੍ਹਾਂ ਨੇ ਪੂਰੀ ਮਹਿਫਲ ਜਮਾ ਕੇ ਬੈਠਣਾ ਹੈ, ਖਿੜਖਿੜ ਹੱਸਣਾ ਹੈ, ਉੱਚੀ ਉੱਚੀ ਹੱਸਣਾ ਹੈ, ਬੜਾ ਤਾੜੀ ਮਾਰ ਕੇ ਹੱਸਣਾ ਹੈ, ਇਹ ਸਾਡਾ ਅੰਦਰਲਾ ਹਾਸਾ ਹੁੰਦਾ। ਫਿਰ ਉੱਥੇ ਅਸੀਂ ਸਾਰੇ ਦੁੱਖ ਕਲੇਸ਼ ਸਭ ਮਿਟਾਈ ਬੈਠੇ ਹੁੰਦੇ ਹਾਂ, ਅਸੀਂ ਆਪਣੀ ਦੁਨੀਆ 'ਚ ਖੋਏ ਬੈਠੇ ਹੁੰਦੇ ਹਾਂ। ਇਹਨੂੰ ਰੂਹ ਦਾ ਸਕੂਨ ਕਹਿੰਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ, ਇੱਥੇ ਭਾਂਤ ਸੁਭਾਂਤੀਆਂ ਰੂਹਾਂ ਟੱਕਰਦੀਆਂ ਔਰ ਤੱਕਦੇ ਰਹੀਦਾ, ਉਹਨਾਂ 'ਚੋਂ ਬਹੁਤ ਕੁਛ ਲੱਭਦੇ ਰਹੀਦਾ, ਉਹਨਾਂ ਦੇ ਚਿਹਰਿਆਂ 'ਚੋਂ ਬਹੁਤ ਕੁਛ ਲੱਭੀਦਾ, ਕਿਉਂਕਿ ਚਿਹਰੇ ਪੜ੍ਹਨ ਦਾ ਤਜਰਬਾ ਬਹੁਤ ਆ ਗਿਆ। ਹੁਣ ਤਾਂ ਤੁਰੇ ਜਾਂਦਿਆਂ ਅਗਲੇ ਦਾ ਚਿਹਰਾ ਪੜ੍ਹ ਲਈਦਾ। ਪਰ ਰੂਹ ਦਾ ਸਕੂਨ ਕੀ ਹੈ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਰੂਹ ਦਾ ਸਕੂਨ ਹੈਗਾ ਸਾਡਾ ਪਰਿਵਾਰ, ਪਰਿਵਾਰ ਨਾਲ ਦਿਲਾਂ ਦੀ ਸਾਂਝ, ਪਰਿਵਾਰ ਨੂੰ ਅਸੀਂ ਇੱਕ ਦੇਖਣਾ ਚਾਹੁੰਦੇ ਹਾਂ, ਇਹ ਸਾਡੀ ਰੂਹ ਦਾ ਸਕੂਨ ਹੈ। ਪਰਿਵਾਰ 'ਚ ਅਸੀਂ ਬੈਠ ਕੇ ਹੱਸਣਾ ਖੇਡਣਾ ਚਾਹੁੰਦੇ ਹਾਂ, ਇਹ ਸਾਡੀ ਰੂਹ ਦਾ ਸਕੂਨ ਹੈ। ਅਸੀਂ ਪਰਿਵਾਰ ਨੂੰ ਸੁਖੀ ਦੇਖਣਾ ਚਾਹੁੰਦੇ ਹਾਂ, ਇਹ ਸਾਡੀ ਰੂਹ ਦਾ ਸਕੂਨ ਹੈ। ਅਸੀਂ ਸਾਰੇ ਪਰਿਵਾਰ ਨੂੰ ਖੁਸ਼ ਦੇਖਣਾ ਚਾਹੁੰਦੇ ਹਾਂ, ਭਾਵੇਂ ਉੱਥੇ ਸੱਸ ਹੋਵੇ, ਭਾਵੇਂ ਉੱਥੇ ਨੂੰਹ ਹੋਵੇ, ਭਾਵੇਂ ਘਰ ਦੀਆਂ ਧੀਆਂ ਹੋਣ, ਭਾਵੇਂ ਸਾਡੇ ਦੋਹਤਰੇ ਪੋਤਰੇ ਹੋਣ, ਭਾਵੇਂ ਸਾਡੇ ਨਾਲ ਖੜ੍ਹੇ ਘਰ ਦੇ ਜਵਾਈ ਭਾਈ ਹੋਣ, ਜਿੱਥੇ ਅਸੀਂ ਸਾਰੇ ਇੱਕ ਕਹਿੰਦੇ ਆ ਇੱਕ ਮੁੱਠੀ 'ਚ ਸਮਾਏ ਹੋਏ ਹਾਂ, ਜਿੱਥੇ ਸਾਡੇ ਦਿਲ ਦੀਆਂ ਸਾਂਝਾਂ ਹੈ, ਜਿੱਥੇ ਸਾਡੀਆਂ ਖੁਸ਼ੀਆਂ ਸਾਂਝੀਆਂ ਹੈ, ਜਿੱਥੇ ਸਾਨੂੰ ਇੰਨਿਆਂ 'ਚੋਂ ਇੱਕ ਵੀ ਬਾਹਰ ਹੋਵੇ ਸਾਨੂੰ ਤੋੜ ਲੱਗ ਜਾਂਦੀ ਹੈ ਵੀ ਫਲਾਣਾ ਨਹੀਂ ਹੈਗਾ ਯਾਰ, ਮਹਿਫਲ ਜਚੀ ਨਹੀਂ, ਉਨੀ ਮਹਿਫਲ ਭਰੀ ਨਹੀਂ। ਇਹ ਸਾਡੀ ਰੂਹ ਦਾ ਸਕੂਨ ਹੈ। ਸਾਨੂੰ ਇੱਕ ਜਣਾ ਵੀ ਸਾਡੇ ਇਹਨਾਂ ਰਿਸ਼ਤਿਆਂ 'ਚੋਂ ਬਾਹਰ ਹੋਵੇ ਨਾ, ਸਾਨੂੰ ਤੋੜ ਲੱਗ ਜਾਂਦੀ ਹੈ। ਇਹ ਸਾਡੀ ਰੂਹ ਦਾ ਸਕੂਨ ਹੈ। ਇਹ ਨਹੀਂ ਹੈਗਾ, ਮੈਂ ਤੁਹਾਨੂੰ ਦੱਸਦੀ ਹਾਂ, ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ, ਕਿਉਂਕਿ ਜਿਹੜਾ ਮੇਰਾ ਹੁਣ ਸੋਸ਼ਲ ਮੀਡੀਆ 'ਤੇ ਕੰਮ ਹੈ, ਮੇਰਾ ਇੱਦਾਂ ਦਾ ਹੀ ਆ। ਜਿੰਨਾ ਚਿਰ ਮੈਂ ਕਿਸੇ ਦੇ ਚਿਹਰੇ ਨਹੀਂ ਪੜ੍ਹੂੰਗੀ, ਜਿੰਨਾ ਚਿਰ ਮੈਂ ਕਿਸੇ ਨੂੰ ਅੰਦਰ ਤੱਕ ਨਹੀਂ ਦੇਖੂੰਗੀ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀ। ਮੈਂ ਦੇਖੀ ਹੋਈ ਦੁਨੀਆਂਦਾਰੀ ਚੋਂ, ਪਰਖੀ ਹੋਈ ਦੁਨੀਆਂਦਾਰੀ ਚੋਂ, ਹੰਢਾਈ ਹੋਈ ਦੁਨੀਆਂਦਾਰੀ ਚੋਂ ਹੀ ਗੱਲਾਂ ਕਰਦੀ ਹੁੰਦੀ ਹਾਂ। ਸਾਡੀ ਰੂਹ ਦਾ ਸਕੂਨ ਇਹ ਨਹੀਂ ਹੈਗਾ। ਹੁਣ ਲਾ ਲਓ ਮੈਂ ਹਾਂ, ਮੈਂ ਇੱਕ ਧੀ ਵੀ ਹਾਂ ਅਤੇ ਮੈਂ ਇੱਕ ਨੂੰਹ ਵੀ ਹਾਂ। ਜੇ ਮੈਂ ਕਹਾਂ ਵੀ ਮੇਰੀ ਖੁਸ਼ੀ ਇਸ ਚੀਜ਼ 'ਚ ਹੈ ਵੀ ਮੇਰੇ ਪੇਕੇ ਹੀ ਮੇਰੇ ਆਲੇ ਦੁਆਲੇ ਹੋਣ, ਬਸ ਇਸੇ ਚੀਜ਼ 'ਚ ਮੇਰੀ ਖੁਸ਼ੀ ਹੈ, ਇਹੀ ਮੇਰੀ ਰੂਹ ਦਾ ਸਕੂਨ ਹੈ, ਹੋਰ ਮੈਨੂੰ ਕੋਈ ਨਾ ਦਿਖੇ। ਇਹੋ ਜਿਹੇ ਇਨਸਾਨ ਅੰਦਰੋਂ ਅੰਦਰੀ ਸੜਦੇ, ਜਲਦੇ, ਖਪਦੇ, ਖੂਨ ਫੂਕਦੇ, ਇਹਨਾਂ ਦੇ ਚਿਹਰੇ ਦੇਖਣੇ ਵਾਲੇ ਹੁੰਦੇ ਆ। ਇਹਨਾਂ ਦੇ ਚਿਹਰਿਆਂ ਤੋਂ ਸੜੇਮਾ ਪੜ੍ਹਿਆ ਜਾ ਸਕਦਾ। ਮੈਂ ਇੱਕ ਉਦਾਹਰਨ ਦਿੱਤੀ ਹੈ ਤੁਹਾਨੂੰ। ਹੁਣ ਇੱਕ ਕੁੜੀ ਕਹੇ ਬਈ ਮੇਰੇ ਪੇਕੇ ਘਰ ਮੇਰੇ ਸਹੁਰਿਆਂ ਦਾ ਹੀ ਅਮਲਾ ਫੈਲਾ ਹੋਵੇ, ਹੋਰ ਇੱਥੇ ਨਾ ਤਾਏ ਦੀਆਂ ਕੁੜੀਆਂ ਆਉਣ, ਨਾ ਚਾਚੇ ਦੀਆਂ ਕੁੜੀਆਂ ਆਉਣ, ਨਾ ਭਰਜਾਈਆਂ ਦੀ ਚੱਲੇ, ਬਸ ਮੇਰੀ ਓ ਚੱਲੇ। ਇਹ ਵੀ ਸਾਡਾ ਇੱਦਾਂ ਦੇ ਜਿਹੜੇ ਰਿਸ਼ਤੇ ਆ ਨਾ, ਇਹ ਸਾਨੂੰ ਆਪ ਤਾਂ ਸੜਨਾ ਹੀ ਸੜਨਾ ਹੈ, ਸਾਨੂੰ ਪੰਜਾਹ ਜਣਿਆਂ ਨੂੰ ਹੋਰ ਨੂੰ ਸਾੜ ਦਿੰਦੇ ਨੇ। ਕਿਉਂਕਿ ਲਾ ਲਓ ਵੀ ਮੈਂ ਹੀ ਆਪਣੇ ਤਾਏ ਚਾਚੇ ਦੇ ਕਿਤੇ ਕਿਸੇ ਵਿਆਹ 'ਚ ਗਈ ਹੋਈ ਹਾਂ, ਉੱਥੇ ਮੈਨੂੰ ਕੋਈ ਝੱਲ ਨਹੀਂ ਰਿਹਾ।
ਅਗਲੇ ਦੀ ਘਰ ਦੀ ਧੀ ਹੈ ਜਿਹੜੀ ਮੈਨੂੰ ਝੱਲ ਨਹੀਂ ਰਹੀ, ਫਿਰ ਮੇਰੀ ਵਿਆਹ 'ਚ ਰੂਹ ਖਿੜਨੀ ਨਹੀਂ, ਖਿੜਨੀ ਨਹੀਂ। ਜੇ ਉਹੀ ਅਗਲੇ ਦੀ ਘਰ ਦੀ ਧੀ ਹੈ ਜਿਹੜੀ ਮੈਂ ਤਾਏ ਚਾਚੇ ਦੀ ਕੁੜੀ ਹਾਂ, ਅਗਲੀ ਮੈਨੂੰ ਨੱਠ ਨੱਠ ਜੱਫੀਆਂ ਪਾਵੇ, ਹਰੇਕ ਜਗ੍ਹਾ ਮੈਨੂੰ ਨਾਲ ਰੱਖੇ, ਆ ਜਾ ਭੈਣੇ, ਆ ਜਾ ਭੈਣੇ, ਆਪਾਂ ਆਹ ਕਰੀਏ, ਆ ਜਾ ਭੈਣੇ, ਆਪਾਂ ਆਹ ਕਰੀਏ, ਮੇਰੀ ਰੂਹ ਖਿੜੀ ਰਹਿਣੀ ਹੈ। ਇਹ ਸਾਡੀ ਰੂਹ ਦਾ ਸਕੂਨ ਹੈ। ਉਹਦੀ ਰੂਹ ਵੀ ਖਿੜੂ ਅਤੇ ਨਾਲ ਮੇਰੀ ਰੂਹ ਵੀ ਖਿੜੂ, ਮੈਨੂੰ ਵਿਆਹ ਵੀ ਸੋਹਣਾ ਲੱਗੂ। ਇਹ ਬੜਾ ਨਜ਼ਾਰਾ ਆ ਗਿਆ ਯਾਰ ਚਾਚੇ ਦੇ ਮੁੰਡੇ ਦੇ ਵਿਆਹ 'ਚ ਜਾ ਕੇ। ਜੇ ਮੈਨੂੰ ਅਗਲੀ ਘਰ ਦੀ ਕੁੜੀ ਹੈ ਜਿਹੜੀ ਰੀਅਲ ਭੈਣ ਹੈ ਅਗਲੇ ਦੀ, ਉਹ ਮੈਨੂੰ ਤੋੜ ਤੋੜ ਸਿੱਟੇ, ਮੈਂ ਘਰ ਆ ਕੇ ਕਹੂੰਗੀ ਯਾਰ ਫਿੱਟ ਲਾਹਨਤ ਇਹੋ ਜਿਹੇ ਵਿਆਹ 'ਤੇ ਜਾਣ ਦੀ, ਉੱਥੇ ਤਾਂ ਕਿਸੇ ਨੇ ਪੁੱਛਿਆ ਤੱਕ ਨਹੀਂ। ਹੋਇਆ ਕਿ ਨਹੀਂ ਇਹ ਚੀਜ਼? ਮੇਰੀਆਂ ਗੱਲਾਂ 'ਚੋਂ ਸਮਝਿਆ ਕਰੋ। ਮੈਂ ਜ਼ਿਆਦਾਤਰ ਨਵੀਆਂ ਕੁੜੀਆਂ ਲਈ ਇਹ ਗੱਲ ਕਰਦੀ ਰਹਿੰਦੀ ਹਾਂ, ਜਿਹੜੀਆਂ ਹੁਣ ਸਾਡੀਆਂ ਇਹ ਜਿਹੜੀਆਂ ਬੀਬੀਆਂ ਭੈਣਾਂ, ਸਾਡਾ ਤਾਂ ਸਮਾਂ ਲੰਘ ਗਿਆ, ਅਸੀਂ ਤਾਂ ਤੁਹਾਡੇ ਨਾਲ ਧੁਕੜੀ ਸੁਣਨੀ ਆ। ਭਾਵੇਂ ਸਾਡੀਆਂ ਧੀਆਂ ਦਾ ਮਾੜਾ ਮੋਟਾ ਦਿਮਾਗ ਖਰਾਬ ਹੈ, ਭਾਵੇਂ ਸਾਡੀਆਂ ਨੂੰਹਾਂ ਦਿਮਾਗ ਖਰਾਬ ਵਾਲੀਆਂ ਆ ਜਾਂਦੀਆਂ, ਅਸੀਂ ਤਾਂ ਤੁਹਾਡੇ ਨਾਲ ਧੁਕੜੀ ਸੁਣਨੇ ਆ। ਮੈਂ ਤੁਹਾਡੇ ਲਈ ਗੱਲ ਕਰਦੀ ਹਾਂ, ਤੁਹਾਡੇ ਲਈ। ਬਈ ਮੇਰੇ ਕਹਿਣ ਦਾ ਮਤਲਬ ਇਹ, ਤੁਹਾਨੂੰ ਮੈਂ ਉਦਾਹਰਨਾਂ ਦਿੰਦੀ ਹਾਂ ਛੋਟੀ ਛੋਟੀਆਂ, ਵੀ ਇੱਕ ਬੰਦਾ ਜਲਿਆ ਬੁਝਿਆ ਹੋਵੇ, ਇੱਕ ਬੰਦਾ ਕਿਸੇ ਨੂੰ ਨਾ ਝੱਲਣੇ ਵਾਲਾ ਹੋਵੇ, ਆਲੇ ਦੁਆਲੇ ਪੰਜਾਹ ਬੰਦਿਆਂ ਦਾ ਸਕੂਨ ਖੋਹ ਲੈਂਦਾ ਹੈ। ਹੁਣ ਅਸੀਂ ਵਿਆਹ 'ਚ ਜਾ ਕੇ ਆਏ ਹਾਂ, ਮੈਂ ਤੁਹਾਨੂੰ ਅੱਗੇ ਵੀ ਗੱਲ ਕਰੀ ਆ, ਫਿਰ ਉਹ ਕਹਿੰਦੇ ਹੁੰਦੇ ਆ ਅਸੀਂ ਵਿਆਹ 'ਚ ਜਾ ਕੇ ਆਏ ਹਾਂ, ਸਾਡੇ ਵਿਆਹ ਹੋ ਕੇ ਹਟਿਆ, ਉੱਥੇ ਸਾਡੇ ਭੂਆ ਜੀ ਦੀਆਂ ਦੋਹਤੀਆਂ ਵੀ ਆਈਆਂ ਹੋਈਆਂ ਤੀਆਂ, ਭੂਆ ਜੀ ਦੀ ਬੇਟੀ ਵੀ ਆਈ ਹੋਈ ਤੀ, ਉੱਥੇ ਮੇਰੀਆਂ ਖੁਦ ਦੀਆਂ ਨਣਦਾਂ ਵੀ ਤੀਗੀਆਂ, ਉੱਥੇ ਸਾਡੇ ਇੱਧਰ ਤਾਇਆ ਜੀ ਦੀ ਪੋਤੀ ਵੀ ਤੀਗੀ, ਪੋਤ ਨੂੰਹ ਵੀ ਤੀਗੀ। ਮੈਂ ਕਹਿੰਦੀ ਹਾਂ ਵੀ ਸਾਨੂੰ ਆਏਂ ਨਹੀਂ ਪਤਾ ਲੱਗਿਆ ਜਿੰਨਾ ਚਿਰ ਅਸੀਂ ਟੋਲਾ ਫਿਰਦਾ ਰਿਹਾ ਸਾਡਾ, ਸਾਨੂੰ ਆਏਂ ਨਹੀਂ ਪਤਾ ਲੱਗਿਆ ਵੀ ਅਸੀਂ ਕੀ ਕਰਦੀਆਂ ਫਿਰਦੀਆਂ। ਯਾਰ ਪੂਰਾ ਸ਼ੁਗਲ ਕੀਤਾ ਹੈ ਨਾ, ਪੂਰਾ ਰੱਜ ਕੇ ਹੱਸੀਆਂ ਖੇਡੀਆਂ, ਪੂਰਾ ਰੱਜ ਕੇ ਕਹਿੰਦੇ ਹੁੰਦੇ ਆ ਮਨ ਪਰਚਾਵਾ ਕੀਤਾ, ਮਨ ਨੂੰ ਸਕੂਨ ਦਿੱਤਾ, ਪੂਰਾ ਹੱਸ ਹੱਸੀਆਂ ਖੇਡੀਆਂ, ਪੂਰੀਆਂ ਲੁੱਡੀਆਂ ਪਾਈਆਂ ਅਸੀਂ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਤੁਹਾਨੂੰ ਇਹੋ ਜਿਹੇ ਇੱਕ ਦੋ ਰੂਹਾਂ ਨੂੰ ਮਿਲਾਉਂਗੀ ਜਿਹੜੀਆਂ ਮੇਰੀ ਰੂਹ ਨੂੰ ਬਹੁਤ ਸਕੂਨ ਦਿੰਦੀਆਂ ਨੇ, ਮੇਰੀ ਰੂਹ ਨੂੰ ਬਹੁਤ ਸਕੂਨ ਦਿੰਦੀਆਂ ਨੇ। ਇਹੋ ਜਿਹੀਆਂ ਅੱਜ ਦੇ ਸਮੇਂ 'ਚ ਧੀਆਂ ਭੈਣਾਂ ਦੀਵਾ ਲੈ ਕੇ ਲੱਭਣੀਆਂ ਪੈਂਦੀਆਂ ਨੇ, ਲੱਭ ਨਹੀਂ ਰਹੀਆਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਮੈਂ ਹੀ ਹਾਂ ਘਰ 'ਚ, ਹੁਣ ਮੇਰੇ ਸਾਰੇ ਰਿਸ਼ਤੇ ਆਉਂਦੇ ਨੇ। ਜੇ ਫਿਰ ਹੁਣ ਮੇਰੇ ਅਗਲੇ ਦੇ ਆਏ 'ਤੇ ਮੇਰੇ ਸੌ ਘੜਾ ਪਾਣੀ ਦਾ ਪੈ ਜਾਵੇ, ਮੈਂ ਅਗਲੇ ਨਾਲ ਮੂੰਹ ਬਣਾਈ ਫਿਰਾਂ, ਮੈਂ ਅਗਲੇ ਨੂੰ ਸਿੱਧੇ ਮੂੰਹ ਬੁਲਾਵਾਂ ਨਾ, ਫਿਰ ਅਗਲੇ ਨੇ ਮੇਰੇ ਘਰ ਆ ਕੇ ਵੜੇਵੇਂ ਲੈਣੇ ਨੇ। ਕੋਈ ਆਪਣੇ ਘਰੋਂ ਟਾਈਮ ਕੱਢ ਕੇ ਗੱਡੀ ਦਾ ਪੰਜ ਸੱਤ ਸੌ ਦਾ ਤੇਲ ਫੂਕ ਕੇ ਉਹ ਸਾਡੇ ਘਰ ਅਗਲਾ ਚਾਹ ਪੀਣ ਆਉਂਦਾ। ਅਗਲਾ ਉਹੀ ਚਾਹ ਆਪਣੇ ਘਰ ਬਣਾ ਕੇ ਪੀ ਕੇ ਦੋ ਘੜੀ ਆਰਾਮ ਨਹੀਂ ਕਰ ਲੂ, ਗੱਡੀ ਦਾ ਤੇਲ ਫੇਰ ਬਚੂ।
ਇਹ ਸੋਈ ਗੱਲਾਂ ਨੇ, ਇਹਨਾਂ ਗੱਲਾਂ ਨੂੰ ਦਿਮਾਗ 'ਚ ਰੱਖਿਆ ਕਰੋ। ਆਪਣਿਆਂ ਨੂੰ ਸਭ ਪਿਆਰ ਕਰਦੇ ਨੇ, ਆਪਣਿਆਂ ਨੂੰ ਸਭ ਪਿਆਰ ਕਰਦੇ ਨੇ, ਤਾਂ ਇਹ ਜਾਂ ਅਸੀਂ ਆਲੇ ਦੁਆਲੇ ਨੂੰ ਵੀ ਦੇਖੀਏ। ਬਹੁਤ ਕੁੜੀਆਂ ਧੀਆਂ ਭੈਣਾਂ ਇੱਦਾਂ ਦੀਆਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਅੱਜ ਤੋਂ ਵੀਹ ਪੱਚੀ ਤੀਹ ਸਾਲ ਪਹਿਲਾਂ ਵੀ ਇੱਕ ਦੋ 'ਚ ਇਹ ਚੀਜ਼ਾਂ ਦੇਖੀਆਂ। ਆਪਣੇ ਪੇਕੇ ਆ ਗਏ, ਚਾਹ ਪਾਣੀ ਲੈ ਜਾਣਾ ਅਗਲੇ ਨੂੰ ਖੁੱਡੇ 'ਚ, ਦਰਵਾਜ਼ਾ ਭੇੜ ਲੈਣਾ, ਬਾਹਰ ਸੱਸ ਬੈਠੀ ਹੈ, ਸਹੁਰਾ ਬੈਠਾ ਹੈ, ਕੋਈ ਹੋਰ ਰਿਸ਼ਤਾ ਬੈਠਾ ਪਿਆ ਬੈਠਾ ਰਹੇ। ਮੈਂ ਸਭ ਤੋਂ ਵੱਧ ਕੰਜਰ ਅਗਲੀ ਕੁੜੀ ਦੇ ਪਿਛਲਿਆਂ ਨੂੰ ਕਹੂੰਗੀ। ਕੁੜੀ ਦੀ ਕੀ ਮਜਾਲ ਦਰਵਾਜ਼ਾ ਬੰਦ ਕਰ ਲਵੇ, ਕੁੜੀ ਦੀ ਤਾਂ ਖੋਪਰੀ ਘੁੰਮੀ ਹੋਈ ਆ, ਤੁਹਾਡੀ ਵੀ ਘੁੰਮ ਗਈ। ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਇਹ ਨਾ ਸਮਝਿਓ ਵੀ ਆਪਣੀ ਸੋਭਾ ਕਰਦੀ ਹੈ। ਮੈਂ ਸੋਭਾ ਨਹੀਂ ਕਰਦੀ, ਮੈਂ ਨਹੀਂ ਸੋਭਾ ਕਰਦੀ ਆਪਣੀ। ਸਾਡੇ ਨਾਲੋਂ ਤਾਂ ਕੋਈ ਮਾੜਾ ਨਹੀਂ ਹੈਗਾ, ਨਾ ਕੋਈ ਸਾਡੇ ਵਰਗਾ ਮਾੜਾ ਜੰਮੇ ਨਾ ਆਵੇ। ਪਰ ਮੇਰਾ ਜੋ ਆਪਣਾ ਸੁਭਾਅ ਏ, ਮੈਂ ਉਹਨਾਂ 'ਚੋਂ ਵੀ ਗੱਲਾਂ ਕਰਦੀ ਹਾਂ। ਹੁਣ ਮੈਂ ਇਕੱਲੀ ਭਰਜਾਈ ਹਾਂ, ਮੇਰੇ ਸੱਸ ਸਹੁਰਾ ਨਹੀਂ ਹੈਗੇ, ਮੇਰੇ ਤਿੰਨ ਨਣਦਾਂ, ਮੈਂ ਨਣਦਾਂ ਦੇ ਜਾਂਦੀ ਹਾਂ। ਚਲੋ ਜਿਹੜੀ ਮੇਰੀ ਸਾਰਿਆਂ ਤੋਂ ਛੋਟੀ ਨਣਦ ਹੈ, ਉਹ ਦਰਾਣੀ ਜਠਾਣੀ, ਹੁਣ ਉਹਦੀ ਦਰਾਣੀ ਹੈ ਅਤੇ ਇਹ ਜਠਾਣੀ ਲੱਗਦੀ ਹੈ, ਦੋਨੋਂ ਇਕੱਠੀਆਂ ਰਹਿੰਦੀਆਂ ਨੇ। ਮੈਂ ਜਦੋਂ ਉਹਦੇ ਚਲੇ ਜਾਂਦੀ ਹਾਂ, ਅਜੇ ਵਿਚਾਰੀ ਦੇ ਗੇੜਾ ਘੱਟ ਲੱਗਦਾ ਸਾਡੇ, ਕਿਉਂਕਿ ਉਹਨੂੰ ਵੀ ਪਤਾ ਵੀ ਭਾਬੀ ਵੀਰਾ ਇਕੱਲੇ ਨੇ, ਘਰੋਂ ਨਿਕਲਿਆ ਨਹੀਂ ਜਾਂਦਾ। ਮੈਂ ਕਦੇ ਵੀ ਆਏ ਨਹੀਂ ਵੀ ਉਹਨੂੰ ਇਕੱਲੀ ਨੂੰ ਲੈ ਕੇ ਬਹਿ ਗਈ, ਮੈਂ ਦੂਏ ਬੱਚੇ ਨੂੰ ਵੀ ਆਪਣੇ ਕੋਲ ਬਿਠਾਉਣਾ। ਮੈਂ ਜਦ ਕਹੂੰਗੀ, ਗਗਨ ਆਇਆ ਪੁੱਤ ਆਪਾਂ ਇਕੱਠੇ ਚਾਹ ਪੀਏ ਬਹਿ ਕੇ, ਕਿਵੇਂ ਪਤਾ ਲੱਗ ਜਵੇ ਬਈ ਦਰਾਣੀ ਦਾ ਭਾਈ ਆਇਆ ਕਿ ਜਠਾਣੀ ਦਾ ਭਾਈ ਆਇਆ। ਇਹ ਸਾਡੇ ਅਸੂਲ ਚਾਹੀਦੇ ਨੇ। ਨਿਰੋਪੁਰੀ ਸਾਨੂੰ ਕੁੜੀਆਂ ਮਗਰ ਲੱਗ ਕੇ ਨਹੀਂ ਸਰਦਾ, ਕਿਉਂਕਿ ਸਾਡੀ ਸੋਭਾ 'ਚ ਬਹੁਤ ਫਰਕ ਪੈਂਦਾ, ਸਾਡੀ ਸ਼ਾਨ 'ਚ ਬਹੁਤ ਫਰਕ ਪੈਂਦਾ, ਸਾਡੇ ਕਿਰਦਾਰ 'ਚ ਬਹੁਤ ਫਰਕ ਪੈਂਦਾ ਇਹ ਚੀਜ਼ ਦਾ। ਜਦ ਅਸੀਂ ਸਹੁਰੇ, ਕੁੜੀਆਂ ਦੇ ਸਹੁਰੇ ਜਾ ਕੇ ਇੱਦਾਂ ਦੇ ਗੁੱਲ ਖਿਲਾਉਂਦੇ ਹਾਂ, ਅੱਡ ਅੱਡ ਰਹਿਣੇ ਵਾਲੇ, ਇਹ ਬੜੀ ਘਟੀਆ ਹਰਕਤ ਹੈ। ਮੈਂ ਆਪਣੀ ਨਣਦ ਦੀ ਦਰਾਣੀ ਨੂੰ ਜਦੇ ਹਾਕ ਮਾਰੂ, ਪੁੱਤ ਆ ਜਾ, ਪਹਿਲਾਂ ਆਪਾਂ ਚਾਹ ਪੀ ਲਈਏ, ਆ ਜਾਓ ਆਪਾਂ ਗੱਲਾਂ ਮਾਰੀਏ, ਛੱਡੋ ਪਰੇ ਕੰਮਾਂ ਨੂੰ, ਅਸੀਂ ਤਾਂ ਦੋ ਘੰਟੇ ਨੂੰ ਮੁੜ ਜਾਣਾ, ਊਂ ਹੀ ਨਾ ਕਿਤੇ ਇੱਥੇ ਗਾ। ਮੈਂ ਜ਼ਿਆਦਾਤਰ ਉਹਨੂੰ ਕਹਿੰਦਾ ਰੋਟੀ ਰੂਟੀ ਨਾ ਤਿਆਰ ਕਰਿਓ, ਰੋਟੀ ਅਸੀਂ ਘਰੋਂ ਖਾ ਕੇ ਆਏ ਹਾਂ, ਬਸ ਚਾਹ ਦੀ ਘੁੱਟ ਪੀਂਦੇ ਹਾਂ, ਆ ਜਾਓ ਮੇਰੇ ਕੋਲ ਬਹਿ ਜਾਓ ਬਸ ਦੋ ਘੰਟੇ, ਇੰਨੇ ਨੂੰ ਅਸੀਂ ਮੁੜ ਜਾਣਾ। ਕਿਉਂਕਿ ਫਿਰ ਆ ਕੇ ਮੇਰੇ ਘਰ ਦਾ ਕੰਮ, ਪਸ਼ੂ ਵਗੈਰਾ ਦੇਖਣੇ ਹੁੰਦੇ ਆ, ਹੈ ਨਾ। ਰਹੀ ਗੱਲ ਵੱਡੀਆਂ ਨਣਦਾਂ ਦੀ, ਜਿੰਨਾ ਚਿਰ ਉਹਨਾਂ ਦੇ ਸੱਸ ਅਤੇ ਸਹੁਰਾ ਸਾਹਿਬ ਜਿਉਂਦੇ ਸੀਗੇ, ਮੈਂ ਦੇਖ ਮੈਂ ਫੇਰ ਕਹਿੰਦੀ ਹਾਂ, ਮੈਂ ਆਪਣੀ ਸੋਭਾ ਨਹੀਂ ਕਰਦੀ, ਮੈਂ ਕੁੜੀਆਂ ਨੂੰ ਦੱਸਦੀ ਹਾਂ ਵੀ ਇੱਦਾਂ ਜਾਇਆ ਕਰੋ, ਇੱਦਾਂ ਜਾਇਆ ਕਰੋ ਆਪਣੀਆਂ ਨਣਦਾਂ ਦੇ ਘਰ। ਔਰ ਨਣਦਾਂ ਨੂੰ ਕਹਿੰਦੀ ਹਾਂ ਵੀ ਜਦ ਤੁਹਾਡੀਆਂ ਭਰਜਾਈਆਂ, ਭਾਈ, ਤੁਹਾਡੇ ਮਾਪੇ ਕੋਈ ਵੀ ਆਉਂਦਾ ਤੁਸੀਂ ਇੱਦਾਂ ਦਾ ਟਰੀਟ ਕਰਿਆ ਕਰੋ ਜਿੱਦਾਂ ਦਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਕਹਿਣ ਦਾ ਮਤਲਬ ਜਦੋਂ ਉਹਨਾਂ ਦੇ ਸੱਸ ਸਹੁਰਾ ਜਿਉਂਦੇ ਸੀਗੇ, ਅਤੇ ਹੁਣ ਸੱਸ ਅਤੇ ਸਹੁਰਾ ਸਾਹਿਬ ਦੀ ਡੈਥ ਹੋ ਗਈ, ਦੋ ਨਣਦਾਂ ਮੇਰੀਆਂ ਇੱਕ ਘਰ ਨੇ, ਅਜੇ ਬੱਚੇ ਵਿਆਹੇ ਨਹੀਂ ਥੇ ਉਸ ਟਾਈਮ, ਅਤੇ ਚਾਰੋਂ ਬੱਚੇ ਕੁਆਰੇ ਸੀਗੇ। ਦੋ ਬੇਟੇ ਛੋਟੀ ਭੈਣ ਜੀ ਕੋਲ ਆ, ਦੋ ਵੱਡੀ ਭੈਣ ਜੀ ਕੋਲ ਆ। ਚਾਰੋਂ ਬੱਚੇ ਕੁਆਰੇ ਸੀਗੇ ਅਤੇ ਮਾਸੀ ਜੀ ਅਤੇ ਮਾਸੜ ਜੀ ਅਤੇ ਮੇਰੀਆਂ ਨਣਦਾਂ ਘਰ ਸੀਗੀਆਂ। ਸਾਡੇ ਵੀਰ ਜੀ ਉਹਨਾਂ ਦੀ ਡੈਥ ਹੋ ਗਈ। ਅਤੇ ਜਦੋਂ ਅਸੀਂ ਜਾਣਾ ਕੁੜੀਆਂ ਦੇ ਘਰ, ਆਪਣੀਆਂ ਦੇ ਨਣਦਾਂ ਦੇ, ਜੇ ਅਸੀਂ ਵਿਹੜੇ 'ਚ ਵੀ ਕਿਤੇ ਬੈਠੇ ਹਾਂ, ਗਰਮੀਆਂ ਦਾ ਮਹੀਨਾ ਹੈ ਜਾਂ ਧੁੱਪ ਹੈ, ਕੁਛ ਵੀ ਹੈ, ਵਿਹੜੇ 'ਚ ਵੀ ਬੈਠੇ ਹਾਂ ਤਾਂ ਵਿਹੜੇ 'ਚ ਅਸੀਂ ਚਾਹ ਪਾਣੀ ਪੀ ਲੈਣਾ। ਨਹੀਂ ਕਈ ਵਾਰ ਭੈਣ ਜੀ ਇਹਨਾਂ ਨੇ ਕਹਿਣਾ, ਕੁਲਵਿੰਦਰ ਆ ਜਾਓ, ਇੱਥੇ ਮੱਖੀਆਂ ਮੁੱਖੀਆਂ ਲੱਗਦੀਆਂ, ਆਪਾਂ ਅੰਦਰ ਨੂੰ ਚੱਲਦੇ ਹਾਂ ਡਰਾਇੰਗ ਰੂਮ 'ਚ ਨੂੰ। ਮੈਂ ਕਹਿਣਾ ਕੋਈ ਗੱਲ ਨਹੀਂ, ਚਲੋ ਭੈਣ ਜੀ ਚੱਲਦੇ ਹਾਂ। ਮਾਸੀ ਜੀ ਨੂੰ ਅਤੇ ਮਾਸੜ ਜੀ ਨੂੰ ਨਾਲ ਠਾਲ ਕੇ ਲਿਜਾਣਾ ਹੈ। ਇਹ ਨਹੀਂ ਹੈਗਾ ਵੀ ਅਸੀਂ ਮੂੰਹ ਚੱਕਿਆ ਅੰਦਰ ਨੂੰ ਚਲੇ ਗਏ। ਅਸੀਂ ਅੰਦਰ ਸ਼ੁਗਲ ਮੇਲਾ ਕਰਦੇ ਹਾਂ ਚਾਰੇ ਪੰਜੇ ਬੈਠੇ ਅਤੇ ਉਹ ਬਜ਼ੁਰਗ ਬਾਹਰ ਬੈਠੇ ਆ। ਨਾ, ਹੋ ਹੀ ਨਹੀਂ ਸਕਦਾ ਕੋਈ ਦਿਨ ਇਹੋ ਜਿਹਾ ਹੋਇਆ ਹੋਵੇ, ਰਿਕਾਰਡ ਹੈ ਸਾਡਾ ਇਹ। ਮਾਸੀ ਜੀ ਮਾਸੜ ਜੀ ਸਾਡੇ ਨਾਲ ਅੰਦਰ ਬੈਠ ਕੇ ਚਾਹ ਪੀਣਗੇ, ਭਾਵੇਂ ਅਸੀਂ ਪ੍ਰਸ਼ਾਦਾ ਛਕਣਾ ਉਹ ਵੀ ਸਾਡੇ ਕੋਲ ਬੈਠ ਕੇ ਛਕਣਗੇ। ਉਹਨਾਂ ਦੀ ਕੇਅਰ ਪਹਿਲਾਂ, ਨਣਦਾਂ ਦੇ ਸੱਸ ਸਹੁਰੇ ਦੀ ਕੇਅਰ ਪਹਿਲਾਂ, ਪਹਿਲਾਂ ਉਹਨਾਂ ਦੀ ਕਹਿੰਦੇ ਉਹਨਾਂ ਕੰਨੀ ਧਿਆਨ ਪਹਿਲਾਂ। ਕੁੜੀਆਂ ਤਾਂ ਸਾਡੀਆਂ ਹੀ ਆ, ਕਿਹੜਾ ਕਿਸੇ ਨੂੰ ਸਿੱਟੀਆਂ ਹੁੰਦੀਆਂ ਨੇ, ਉਹ ਕੁੜੀਆਂ ਨੂੰ ਵੀ ਪਤਾ ਹੁੰਦਾ। ਸਾਡਾ ਫਰਜ਼ ਹੈ ਧੀ ਦੇ ਘਰ ਜਾ ਕੇ ਧੀ ਦੇ ਸੱਸ ਸਹੁਰੇ ਦਾ ਸਤਿਕਾਰ ਕਰਨਾ। ਇਹ ਨਹੀਂ ਹੈਗਾ ਵੀ ਅਸੀਂ ਕੁੰਡੇ ਬੰਦ ਕਰੇ, ਅੰਦਰ ਸਾਡੇ ਕੋਲ ਕੁੜੀ ਸਾਡੀ ਹੈਗੀ ਹੈ, ਬਾਹਰ ਟੱਬਰ ਬੈਠਾ ਤਾਂ ਬੈਠਾ ਰਹੇ। ਹਾਂ, ਮੈਂ ਇਹ ਚੀਜ਼ ਨੂੰ ਮੰਨਦੀ ਹਾਂ, ਕਈ ਵਾਰ ਧੀ ਭੈਣ ਨੇ ਸੌ ਆਪਣੇ ਦਿਲ ਦੀ ਗੱਲ ਕਰਨੀ ਹੁੰਦੀ ਹੈ, ਪਰ ਐਡੀਆਂ ਵੀ ਗੱਲਾਂ ਨਹੀਂ ਹੁੰਦੀਆਂ ਜਿਹੜੀਆਂ ਅਸੀਂ ਪਰਿਵਾਰ ਤੋਂ ਦੂਰ ਕਰਨੀਆਂ ਹੋਣ। ਜੇ ਅਸੀਂ ਪਰਿਵਾਰ ਤੋਂ ਦੂਰ ਗੱਲਾਂ ਕਰਾਂਗੇ, ਸਮਝ ਲੈ ਸਾਡੀ ਕੁੜੀ ਚੋਰ ਹੈ, ਦਿਲ ਦੀ ਚੋਰ ਹੈ। ਕਿਹੜੀਆਂ ਇਹੀਆਂ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਧੀ ਭੈਣ ਦੇ ਸਹੁਰੇ ਘਰ ਜਾ ਕੇ ਸੱਸ ਸਹੁਰੇ ਤੋਂ ਦੂਰ ਕਰਨੀਆਂ ਨੇ ਅਤੇ ਅਸੀਂ ਹੋਰ ਪਰਿਵਾਰ ਤੋਂ ਦੂਰ ਕਰਨੀਆਂ ਨੇ? ਕਿਹੜੀਆਂ ਇੱਦਾਂ ਦੀਆਂ ਗੱਲਾਂ ਹੈ? ਦਿਨ ਰਾਤ ਉਹਨਾਂ ਦੇ ਘਰ ਰਹਿੰਦੀ ਆ, ਦਿਨ ਰਾਤ ਉਹ ਸਤਿਕਾਰ ਦਿੰਦੇ ਨੇ, ਦਿਨ ਰਾਤ ਘਰ ਦੀ ਰਾਣੀ ਬਣਾ ਕੇ ਰੱਖੀ ਹੋਈ ਹੈ। ਬਹੁਤੇ ਅਸੀਂ ਪੇਕੇ ਹੁੰਦੇ ਹਾਂ ਜਿਹੜੀਆਂ ਧੀਆਂ ਨੂੰ ਗਲਤ ਹੱਲਾਸ਼ੇਰੀ ਦਿੰਦੇ ਹਾਂ, ਫਿਰ ਧੀਆਂ ਦੇ ਘਰ ਟੁੱਟਦੇ ਨੇ। ਮੇਰਾ ਇਹੀ ਅਸੂਲ ਨਣਦਾਂ ਦੇ ਘਰ, ਇਹੀ ਅਸੂਲ, ਮੈਂ ਵੱਡੀ ਨਹੀਂ ਹੈਗੀ, ਮੈਂ ਆਪਣੀਆਂ ਭੈਣਾਂ ਤੋਂ ਛੋਟੀ ਹਾਂ, ਇਹੀ ਅਸੂਲ ਮੇਰਾ ਭੈਣਾਂ ਦੇ ਘਰ ਦਾ। ਮੇਰੀਆਂ ਭੈਣਾਂ ਦੀ ਜੁਆਇੰਟ ਫੈਮਿਲੀ ਸੀਗੀ, ਸੁੱਖ ਨਾਲ ਪੰਦਰਾਂ ਅਠਾਰਾਂ ਜਣੇ ਘਰ ਦੇ, ਪਰ ਕਦੇ ਵੀ ਇਹ ਵੀ ਰਿਕਾਰਡ ਹੈ, ਕਦੇ ਮਾਸੀ ਜੀ ਤੋਂ ਇੱਧਰ ਹੋ ਕੇ ਇਕੱਲੀ ਭੈਣ ਕੋਲ ਬੈਠ ਕੇ ਕਦੇ ਚਾਹ ਪਾਣੀ ਨਹੀਂ ਪੀਤਾ, ਕਦੇ ਪ੍ਰਸ਼ਾਦਾ ਨਹੀਂ ਛਕਿਆ। ਮਾਸੀ ਜੀ ਦੇ ਮੰਜੇ 'ਤੇ ਬਹਿਣਾ ਜਾ ਕੇ, ਉਹਨਾਂ ਨਾਲ ਮੇਰੀ ਗਿੱਟ ਮਿੱਟ ਚੱਲੂ। ਭੈਣਾਂ ਕੰਮ ਕਰਦੀਆਂ ਫਿਰਦੀਆਂ ਫਿਰੀ ਜਾਣ, ਮੈਂ ਅਗਲੇ ਦੇ ਘਰ ਆਈ ਹੋਈ ਹਾਂ, ਜਿਹਨੂੰ ਲੋੜ ਹੋਊ ਕੰਮ ਮੁਕਾ ਕੇ ਮੇਰੇ ਕੋਲ ਆ ਕੇ ਬਹਿ ਜਾਣਗੀਆਂ।
ਮੇਰਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਐਡੀ ਸਿਆਣੀ ਨਹੀਂ ਹੈਗੀ, ਪਰ ਮੇਰੇ ਜਿਹੜੇ ਅਸੂਲ ਆ ਉਹ ਮੇਰੀ ਮਾਂ ਵਰਗੇ ਆ। ਇਹ ਮੇਰੀ ਮਾਂ ਦੇ ਅਸੂਲ ਹੁੰਦੇ ਤੇ ਮੈਂ ਆਪਣੀ ਮਾਂ ਨੂੰ ਦੇਖ ਦੇਖ ਕੇ ਬਹੁਤ ਕੁਝ ਸਿੱਖੀ ਹਾਂ, ਕਿਉਂਕਿ ਮੇਰੀ ਮਾਂ, ਦੇਖੋ ਕਿਸੇ ਨੂੰ ਚੌਲ ਬਾਦੀ ਹੁੰਦੇ ਆ, ਕਿਸੇ ਨੂੰ ਸਵਾਦੀ ਹੁੰਦੇ ਆ, ਪਰ ਮੇਰੀ ਮਾਂ ਉਹਦੇ ਤੋਂ ਸੋਭਾ ਖੱਟ ਕੇ ਗਈ ਆ। ਕੁਛ ਇੱਕ ਦੋ ਜਣੇ ਆ ਜਿਹੜੇ ਉਹਦੇ ਨਾਲ ਚੁੱਭਦੇ ਤੇ, ਜਿਨ੍ਹਾਂ ਨੂੰ ਰੜੇ ਤੱਕ ਚੰਗੀ ਨਹੀਂ ਲੱਗੀ ਉਹ, ਕਿਉਂਕਿ ਸੱਚ ਬੋਲਦੀ ਤੀ, ਮੂੰਹ 'ਤੇ ਕਹਿੰਦੀ ਤੀ, ਇੱਕ ਜੁਰਤ ਤੀ ਉਹਦੇ ਵਿੱਚ। ਕਹਿੰਦੀ ਤੀ ਮਰਨਾ ਮਨਜ਼ੂਰ ਹੈ ਪਰ ਗਲਤ ਸਾਥ ਨਹੀਂ ਦੇਣਾ। ਫਿਰ ਉਹਨਾਂ ਬੰਦਿਆਂ ਨੂੰ ਅਸੀਂ ਰੜੇ ਤੱਕ ਚੁੱਭੀ ਜਾਂਦੇ ਹਾਂ, ਚੁੱਭਦੇ ਹਾਂ ਤਾਂ ਚੁੱਭੀਏ, ਸਾਡੇ ਨਾਲ ਤਾਂ ਨਹੀਂ ਜਾਣਾ ਕਿਸੇ ਨੇ, ਇਕੱਲੇ ਆਏ ਆ, ਇਕੱਲਿਆਂ ਨਹੀਂ ਜਾਣਾ, ਇਕੱਲੇ ਹੀ ਆਏ ਆ, ਇਕੱਲਿਆਂ ਨਹੀਂ ਜਾਣਾ। ਜਿਹੜੇ ਚੁੱਭਦੇ ਆ ਉਹਨਾਂ ਨੂੰ ਵੀ ਉਰੀ ਛੱਡ ਜਾਣਾ ਆਪਾਂ ਨੇ, ਜਿਹੜੇ ਸਾਨੂੰ ਪਲਕਾਂ 'ਤੇ ਬਿਠਾਈ ਬੈਠੇ ਹਾਂ ਅਸੀਂ ਉਹਨਾਂ ਨੂੰ ਵੀ ਉਰੀ ਛੱਡ ਜਾਣਾ, ਪਰ ਸੱਚ ਅਸੀਂ ਸਾਥ ਸਾਥ ਅਸੀਂ ਸੱਚ ਦਾ ਹੀ ਦੇਣਾ ਰਿਸ਼ਤਿਆਂ 'ਚ ਵੀ। ਇਹ ਸਾਡੀ ਰੂਹ ਦਾ ਸਕੂਨ ਬਾਰੇ, ਰੂਹ ਦੇ ਸਕੂਨ ਬਾਰੇ ਗੱਲ ਕਰਦੀ ਹਾਂ ਮੈਂ, ਮੈਂ ਕੋਈ ਉੱਦਾਂ ਨਹੀਂ ਹਵਾ 'ਚ ਗੱਲਾਂ ਕਰਦੀ, ਸਾਡੀ ਰੂਹ ਦਾ ਸਕੂਨ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਇੱਧਰ ਸਾਡੇ ਇੱਕ ਬੇਟੀ ਆਈ ਹੋਈ ਸਾਡੇ ਇੱਥੋਂ ਘਰਾਂ 'ਚੋਂ, ਮੈਂ ਇੱਦਾਂ ਹੀ ਉਹਨੂੰ ਪੁੱਛਣ ਲੱਗ ਗਈ, ਉਹ ਵੀ ਦੋ ਨਣਦਾਂ ਦੀ ਇਕੱਲੀ ਭਰਜਾਈ ਆ। ਮੇਰੀ ਆਦਤ ਹੈ ਕੁੜੀਆਂ ਨੂੰ ਛੇੜਨ ਦੀ, ਅਤੇ ਮੈਂ ਕਿਹਾ ਵੀ ਪੁੱਤ ਮੈਨੂੰ ਐਂ ਦੱਸ ਬਾਈ, ਜੇ ਤੇਰੀਆਂ ਨਣਦਾਂ ਆਉਂਦੀਆਂ ਹੁੰਦੀਆਂ ਨੇ ਛੁੱਟੀਆਂ ਛੱਟੀਆਂ ਕੱਟਣ, ਬੱਚੇ ਛੋਟੇ ਆ, ਬਈ ਫਿਰ ਘਰ ਦਾ ਮਾਹੌਲ ਕਿਹੋ ਜਿਹਾ ਹੁੰਦਾ ਹੈ? ਕਹਿੰਦੀ ਆਂਟੀ ਕਿਵੇਂ ਕਹਿੰਦੀ ਆ ਤੂੰ? ਮੈਂ ਕਿਹਾ ਮੈਂ ਇਹ ਕਹਿੰਦੀ ਆ ਵੀ ਤੂੰ ਉਰੇ ਆਉਂਦੀ ਆ ਸਾਡੇ ਕੋਲ, ਤੈਨੂੰ ਪਤਾ ਘਰ ਦਾ ਮਾਹੌਲ ਕਿਹੋ ਜਿਹਾ ਹੁੰਦਾ, ਵਿਆਹ ਵਰਗਾ ਮਾਹੌਲ ਹੋ ਜਾਂਦਾ ਘਰ 'ਚ। ਅਸੀਂ ਵੀ ਬੇਗਾਨੇ ਘਰੋਂ ਆਈਆਂ ਹੋਈਆਂ, ਸਾਨੂੰ ਵੀ ਨਖਰੇ ਆਉਂਦੇ ਆ, ਸਾਨੂੰ ਵੀ ਦੂਰ ਦੂਰ ਰਹਿਣਾ ਆਉਂਦਾ, ਸਾਨੂੰ ਵੀ ਮੂੰਹ ਬਣਾਉਣੇ ਆਉਂਦੇ ਆ, ਕਿਹੜੀ ਚੀਜ਼ ਨਹੀਂ ਕਿਹਨੂੰ ਆਉਂਦੀ, ਸਭ ਕੁਝ ਆਉਂਦਾ, ਪਰ ਉਹ ਚੀਜ਼ਾਂ ਅਸੀਂ ਵਰਤਣੀਆਂ ਜਾਂ ਨਹੀਂ ਵਰਤਣੀਆਂ ਉਹ ਸਾਡੇ ਖੂਨ 'ਤੇ ਡਿਪੈਂਡ ਕਰਦਾ, ਸਾਡੀ ਪਰਵਰਿਸ਼ 'ਤੇ ਡਿਪੈਂਡ ਕਰਦਾ। ਮੈਂ ਕਿਹਾ ਪੁੱਤ ਮੈਂ ਤੈਨੂੰ ਇਹ ਪੁੱਛਦੀ ਹਾਂ ਵੀ ਜਦ ਤੇਰੀਆਂ ਨਣਦਾਂ ਛੁੱਟੀ ਕੱਟਣ ਆਉਂਦੀਆਂ ਨੇ, ਬੱਚਿਆਂ ਦੀਆਂ ਛੁੱਟੀਆਂ ਕੱਟਣ ਆਉਂਦੀਆਂ, ਤੇਰੇ ਘਰ ਦਾ ਮਾਹੌਲ ਕਿਹੋ ਜਿਹਾ ਹੁੰਦਾ ਹੈ ਵੀ ਤੂੰ ਇਕੱਲੀ ਭਰਜਾਈ ਆ? ਕਹਿੰਦੀ ਫਿਰ ਦੱਸਾਂ? ਮੈਂ ਕਿਹਾ ਹਾਂ ਮੈਂ ਤੈਨੂੰ ਪੁੱਛਦੀ ਹਾਂ, ਦੱਸ ਤਾਂ ਸਹੀ। ਕਹਿੰਦੀ ਆਂਟੀ ਜਦ ਮੇਰੀਆਂ ਨਣਦਾਂ ਛੁੱਟੀਆਂ ਕੱਟਣ ਆਉਂਦੀਆਂ ਨੇ ਨਾ, ਕਹਿੰਦੀ ਉਹਨਾਂ ਦਾ ਵੀਰ ਅਤੇ ਦੋਨੋਂ ਮੇਰੀਆਂ ਨਣਦਾਂ ਅਤੇ ਬੱਚੇ, ਕਹਿੰਦੀ ਬੜਾ ਖੇਡਦੇ ਨੇ, ਊਚ ਨੀਚ ਵੀ ਖੇਡਦੇ ਨੇ, ਲੁਕਣ ਮਚਾਈਆਂ ਵੀ ਖੇਡਦੇ ਨੇ, ਕਹਿੰਦੀ ਬੱਚਿਆਂ ਵਾਂਗੂ ਖੇਡਦੇ ਨੇ। ਕਹਿੰਦੀ ਫਿਰ ਮੰਮੀ ਸੋਟੀ ਚੱਕ ਲੈਂਦੀ ਆ, ਬਈ ਹੁਣ ਤੁਸੀਂ ਮਿੰਜੇ ਤੋੜ ਦੇਣੇ ਆ, ਕਿਉਂਕਿ ਜਵਾਨ ਬਹੁਤ ਨੇ, ਬਹੁਤ ਹਾਈਟਾਂ ਨੇ ਬੱਚਿਆਂ ਦੀਆਂ, ਵੀ ਹੁਣ ਤੁਸੀਂ ਮਿੰਜੇ ਤੋੜ ਦੇਣੇ ਆ, ਹੁਣ ਤੁਸੀਂ ਆਏ ਤਾਂ ਨਹੀਂ ਟਿਕਣਾ। ਕਹਿੰਦੀ ਤਿੰਨਾਂ ਨੂੰ ਭੈਣ ਭਾਈਆਂ ਨੂੰ ਫਿਰ ਮੰਮੀ ਘੂਰਦੀ ਹੈ। ਕਹਿੰਦੀ ਫਿਰ ਮੈਂ ਵੀ ਵਿੱਚੇ ਲੱਗ ਜਾਂਦੀ ਹਾਂ, ਆਪਾਂ ਵੀ ਰੱਜ ਕੇ ਸ਼ਰਾਰਤਾਂ ਕਰੀਦੀਆਂ, ਆਪਾਂ ਵੀ ਛੋਹਣ ਛਣੀਕਾ ਖੇਡੀਦਾ। ਮਾਂ ਪੁੱਤ ਇੱਕ ਤੈਨੂੰ ਗੱਲ ਦੱਸਾਂ, ਤੈਨੂੰ ਇੱਕ ਗੱਲ ਦੱਸਾਂ, ਮੈਂ ਤੈਨੂੰ ਸ਼ਾਬਾਸ਼ੀ ਦਿੰਦੀ ਆ ਇਹ ਆਤਮਾ ਤੋਂ। ਕਹਿੰਦੀ ਹਾਂ ਆਂਟੀ ਦੱਸ। ਮੈਂ ਕਿਹਾ ਪੁੱਤ ਇਹਦੇ ਪਿੱਛੇ ਤੇਰਾ ਹੱਥ ਹੈ, ਤੂੰ ਚੰਗੀ ਐ ਤਾਂ ਉਹ ਭੈਣ ਭਾਈ ਵਿਆਹ ਤੋਂ ਬਾਅਦ ਵੀ ਖੇਡਦੇ ਆ, ਭੈਣਾਂ ਵੀ ਵਿਆਹੀਆਂ ਹੋਈਆਂ, ਉਹ ਵੀ ਬੱਚਿਆਂ ਵਾਲੀਆਂ ਤੇ ਭਰਾ ਵੀ ਬੱਚਿਆਂ ਵਾਲਾ ਹੈ, ਉਹ ਤਾਂ ਖੁਸ਼ ਨੇ ਆਪਣੀ ਜ਼ਿੰਦਗੀ 'ਚ। ਉਹਨਾਂ ਨੂੰ ਦੇਖ ਕੇ ਉਹਨਾਂ ਦੀ ਮਾਂ ਖੁਸ਼ ਹੈ। ਉਹ ਜੇ ਘੂਰਦੀ ਵੀ ਹੈ ਤਾਂ ਵੀ ਲਾਡਾਂ ਨਾਲ ਘੂਰਦੀ ਹੈ। ਮੈਂ ਕਿਹਾ ਬਈ ਪੁੱਤਰ ਮੈਂ ਤੈਨੂੰ ਇੱਕ ਗੱਲ ਦੱਸਦੀ ਹਾਂ, ਜਿਨ੍ਹਾਂ ਘਰਾਂ 'ਚ ਵਿਆਹੀਆਂ ਵਰੀਆਂ ਧੀਆਂ ਤੇ ਵਿਆਹੇ ਵਰੇ ਭਰਾ ਆਪਸ ਵਿੱਚ ਇਕੱਠੇ ਹੱਸਦੇ ਆ, ਖੇਡਦੇ ਆ, ਲੁੱਡੀਆਂ ਪਾਉਂਦੇ ਆ, ਹਾਸਾ ਮਜ਼ਾਕ ਕਰਦੇ ਆ, ਉਹਦੇ ਪਿੱਛੇ ਸੌ ਦਾ ਸੌ ਪਰਸੈਂਟ ਭਰਜਾਈ ਦਾ ਹੱਥ ਹੁੰਦਾ ਹੈ, ਚੰਗੀ ਭਰਜਾਈ ਦਾ। ਨਹੀਂ ਬਾਈ, ਇੱਥੇ ਚੰਗੇ ਚੰਗੇ ਲਾਟੂ ਬਣਾਏ ਹੋਏ ਦੇਖੇ ਨੇ, ਜਿਹੜੇ ਅਕਲਾਂ ਦੇ ਮਾਲਕ ਹੈ ਨਾ, ਡਮਰੂ ਬਣਾਏ ਹੋਏ ਦੇਖੇ ਨੇ ਬਹੂਆਂ ਦੇ। ਨਾ ਉੱਥੇ ਮਾਵਾਂ ਦੀ ਪੇਸ਼ ਚੱਲੇ, ਨਾ ਭੈਣਾਂ ਦੀ ਪੇਸ਼ ਚੱਲੇ। ਤੜਫਣ ਤੋਂ ਸਿਵਾਏ ਮਾਵਾਂ ਤੇ ਭੈਣਾਂ ਦੇ ਪੱਲੇ ਕੁਛ ਨਹੀਂ ਰਹਿੰਦਾ। ਅਗਲੀ ਗੋਦ ਲੈ ਲੈਂਦੀ ਹੈ ਇੱਕ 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 ਮਤਲਬ ਕਹਿੰਦੇ ਹੁੰਦੇ ਨੇ ਇੱਕ ਤਰ੍ਹਾਂ ਦਾ ਗੋਦ ਲੈ ਲੈਂਦੀ ਹੈ ਵੀ ਇਹ ਮੇਰਾ ਹੀ ਹੈ, ਮੇਰੇ ਬੱਚੇ ਨੂੰ ਕੋਈ ਹੱਥ ਨਾ ਲਾਇਓ। ਜਿਹੜੀ ਨੌ ਮਹੀਨੇ ਢਿੱਡ 'ਚ ਰੱਖਣ ਵਾਲੀ, ਉਹਨੂੰ ਗੁੱਲ ਗਿੱਲੇ ਤੋਂ ਸੁੱਕੇ ਕਰਨੇ ਵਾਲੀ, ਉਹਦੀਆਂ ਦੁੱਖ ਤਕਲੀਫਾਂ ਝੱਲਣੇ ਵਾਲੀ ਕੋਈ ਹੋ ਜਾਂਦੀ ਹੈ ਵੀ ਤੂੰ ਹਟ ਪਿੱਛੇ, ਤੂੰ ਕੀ ਲੱਗਦੀ ਹੈ ਇਹਦੀ। ਸਾਰੀ ਦੀ ਸਾਰੀ ਸੌ ਦੀ ਸੌ ਪਰਸੈਂਟ ਮੇਰ ਮੇਰੀ ਹੈ, ਇਹ ਮੇਰਾ ਹੀ ਲੱਗਦਾ ਹੈ, ਕਿਸੇ ਦਾ ਨਹੀਂ ਲੱਗਦਾ। ਫਿਰ ਮੈਂ ਗੱਲ ਰੂਹ ਦੇ ਸਕੂਨ 'ਤੇ ਲਿਆਉਂਦੀ ਹਾਂ। ਇਹੋ ਜਿਹੇ ਘਰਾਂ 'ਚ ਘਰ ਦੇ ਪਰਿਵਾਰਾਂ ਦਾ, ਘਰ ਦੇ ਵੱਡਿਆਂ ਦਾ ਰੂਹ ਦਾ ਸਕੂਨ ਖਤਮ ਹੋ ਜਾਂਦਾ ਹੈ। ਤੈਨੂੰ ਮੈਨੂੰ ਦਿਖਾਉਣ ਦੇ ਹੀ ਹਾਸੇ ਰਹਿ ਜਾਂਦੇ ਆ ਚਿਹਰਿਆਂ 'ਤੇ, ਅੰਦਰੋਂ ਰੂਹਾਂ ਸੁੱਕ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ, ਮੁਰਝਾ ਜਾਂਦੀਆਂ ਨੇ। ਕਹਿੰਦੇ ਜਿਹੜੇ ਘਰਾਂ ਦੇ ਬਜ਼ੁਰਗਾਂ ਦੇ ਚਿਹਰਿਆਂ 'ਤੇ ਨੂਰ ਹੈ ਨਾ, ਸਮਝ ਲਓ ਉਹਨਾਂ ਦੀ ਔਲਾਦ ਚੰਗੀ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਦੁਨੀਆ ਸਾਰੀ ਭਾਵੇਂ ਇੱਕ ਪਾਸੇ ਖੜ੍ਹ ਜਾਵੇ, ਮਾਪੇ ਕਦੇ ਹਾਰਦੇ ਨਹੀਂ। ਜੇ ਪੁੱਤ ਇਕੱਲਾ ਇੱਕ ਪੁੱਤ ਹੋ ਜਾਵੇ ਨਾ, ਨੂੰਹ ਪਰਾਇਆਂ ਵਾਲਾ ਸਲੂਕ ਕਰੇ, ਤਾਂ ਇਹਨਾਂ ਦੋਨਾਂ ਤੋਂ ਹੀ ਮਾਪੇ ਹਾਰ ਜਾਂਦੇ ਨੇ। ਸਾਰੀ ਦੁਨੀਆ ਤੋਂ ਨਾ ਹਾਰਨੇ ਵਾਲੇ ਇਹਨਾਂ ਦੋਨਾਂ ਤੋਂ ਹੀ ਹਾਰ ਜਾਂਦੇ ਨੇ, ਜਿਉਂਦੇ ਮੁਰਦਿਆਂ ਵਰਗੇ ਹੋ ਜਾਂਦੇ ਨੇ। ਫਿਰ ਉਹ ਪਏ ਵੀ ਕਹਿੰਦੇ ਨੇ, ਬੈਠੇ ਵੀ ਕਹਿੰਦੇ ਨੇ ਵੀ ਰੱਬਾ ਤਾਂ ਲਿਜਾਣਾ ਤਾਂ ਹੈ ਹੀ ਓ, ਲੈ ਜਾ ਫਿਰ, ਹੁਣ ਕੀ ਕਰਨਾ, ਸਾਡੀਆਂ ਕਿਹੜਾ ਇੱਥੇ ਲੋੜਾਂ ਮੁੱਕ ਗਈਆਂ, ਫੰਗ ਨਿਕਲ ਆਏ, ਉਡਾਰੀਆਂ ਜੋਗੇ ਹੋ ਗਏ, ਲੈ ਜਾ ਹੁਣ ਸਾਨੂੰ, ਸਾਡੇ ਬੱਚਿਆਂ ਨੂੰ ਸਾਡੀ ਲੋੜ ਨਹੀਂ।
ਜਦੋਂ ਮਾਂ-ਬਾਪ ਪਚਵੰਜਾ, ਸੱਠ, ਸੱਤਰ ਸਾਲ ਦਾ ਹੋ ਜਾਂਦਾ ਹੈ, ਫਿਰ ਉਹ ਦੋ ਰੋਟੀਆਂ ਦਾ ਮਾਲਕ ਰਹਿ ਜਾਂਦਾ ਹੈ। ਸਿਰਫ ਉਹਨੂੰ ਰੂਹ ਦਾ ਸਕੂਨ ਚਾਹੀਦਾ ਹੁੰਦਾ ਹੈ, ਉਹਨੂੰ ਦਿਲ ਦੀਆਂ ਖੁਸ਼ੀਆਂ ਚਾਹੀਦੀਆਂ ਹੁੰਦੀਆਂ ਨੇ, ਬਸ ਹੋਰ ਕੁਛ ਨਹੀਂ ਚਾਹੀਦਾ ਹੁੰਦਾ। ਠੀਕ ਹੈ, ਜੇ ਤੁਸੀਂ ਇਹ ਦੇ ਸਕਦੇ ਹੋ, ਤੁਸੀਂ ਬੜੇ ਚੰਗੇ ਕਿਰਦਾਰਾਂ ਵਾਲੇ ਹੋ, ਲਾਇਕ ਧੀ ਪੁੱਤੋਂ, ਖਾਨਦਾਨੀ ਦੀ ਧੀ ਆਈ ਹੋਈ ਹੈ ਸਮਝ ਲਾ ਉਸ ਘਰ 'ਚ, ਲਾਇਕ ਪੁੱਤ ਹੈ, ਫਿਰ ਚਿਹਰਿਆਂ 'ਤੇ ਨੂਰ ਰਹਿੰਦਾ ਮਾਪਿਆਂ ਦੇ। ਨਹੀਂ ਤੁਸੀਂ ਚਿਹਰੇ ਕਿੰਨੀ ਦੇਖ ਕੇ ਮਾਂ-ਬਾਪ ਦੇ ਗੈਸ ਲਾ ਸਕਦੇ ਹੋ ਵੀ ਇਹ ਮਾਂ-ਬਾਪ ਇਸ ਘਰ 'ਚ ਕਿੰਨਾ ਕੁ ਖੁਸ਼ ਹੈ, ਕਿੱਥੇ ਗਈਆਂ ਉਹ ਚਿਹਰੇ ਦੀਆਂ ਲਾਲੀਆਂ, ਕਿੱਥੇ ਗਿਆ ਉਹ ਚਿਹਰੇ ਦਾ ਨੂਰ। ਬੰਦੇ ਨੂੰ ਦੁੱਖ ਨਹੀਂ ਹਰਾਉਂਦੇ ਜਿੰਨਾ ਔਲਾਦ ਹਰਾ ਦਿੰਦੀ ਹੈ, ਰੂਹ ਦਾ ਸਕੂਨ ਖੋਹ ਲੈਂਦੀ ਹੈ। ਮੈਂ ਤਾਂ ਹੀ ਕਹਿੰਦੀ ਹਾਂ, ਪਤਾ ਨਹੀਂ ਜ਼ਿੰਦਗੀ 'ਚ ਕੀ ਬਣਨਾ ਹੈ। ਮੈਂ ਇਹ ਚੀਜ਼ ਦਾ ਮਾਣ ਲੈ ਕੇ ਨਹੀਂ ਚੱਲਦੀ ਵੀ ਜ਼ਿੰਦਗੀ ਮੇਰੇ ਹਿਸਾਬ ਨਾਲ ਚੱਲੂ ਮੇਰੀ ਵੀ। ਕਰਮਾਂ ਦੇ ਸੌਦੇ ਆ ਇਹ, ਲਾਟਰੀਆਂ ਜ਼ਿੰਦਗੀ ਦੀਆਂ, ਕਿੱਦਾਂ ਦੀ ਨਿਕਲਣੀ ਆ ਕਿਸੇ ਨੂੰ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਪਰ ਜੋ ਮੈਂ ਕਹਿੰਦੀ ਹਾਂ ਉਹ ਮੈਂ ਸੱਚ ਕਹਿੰਦੀ ਹਾਂ। ਤੁਸੀਂ ਇੱਕ ਵਾਰ ਚੱਲ ਕੇ ਦੇਖੋ ਇਹਨਾਂ ਰਾਹਾਂ 'ਤੇ, ਤੁਹਾਨੂੰ ਰਿਸ਼ਤੇ, ਤੁਹਾਨੂੰ ਘਰ ਪਰਿਵਾਰ ਤੁਹਾਨੂੰ ਹੱਥਾਂ 'ਤੇ ਚੱਕੀ ਫਿਰੂ, ਤੁਹਾਨੂੰ ਇਹ ਕਹੂ ਵੀ ਪੁੱਤ ਮੈਂ ਉੱਠਦਾ ਤੂੰ ਬੈਠ ਇੱਥੇ। ਜਿਹੜੇ ਘਰਾਂ 'ਚ ਬੱਚੇ ਵੱਡਿਆਂ ਦਾ ਰੂਹ ਦਾ ਸਕੂਨ ਖੋਹ ਲੈਂਦੇ ਨੇ, ਉਹਨਾਂ ਬੱਚਿਆਂ ਨੂੰ ਨਾ ਖੁਦ ਸਕੂਨ ਜਵਾਨੀ 'ਚ ਆਵੇ ਨਾ ਬੁਢਾਪੇ 'ਚ ਆਵੇ, ਕਿਉਂਕਿ ਉਹਨਾਂ ਦਾ ਬੁਢਾਪਾ ਵੀ ਉੱਦਾਂ ਦਾ ਹੀ ਲੰਘੂਗਾ, ਕਿਉਂਕਿ ਔਲਾਦ ਉੱਦਾਂ ਦੀ ਪਰਵਰਿਸ਼ 'ਚ ਪਲ ਰਹੀ ਹੈ। ਤੁਸੀਂ ਜਿੰਨਾ ਮਰਜ਼ੀ ਸਮਝਾ ਲਓ, ਬਹੁਤ ਮੈਂ ਤਜਰਬੇ ਦੇਖੇ ਹੋਏ ਆ, ਬਹੁਤ ਕੁਝ ਦੇਖਿਆ ਹੋਇਆ। ਇਹ ਜਿਹੜੇ ਤੁਹਾਡੇ ਨਾਲ ਮਾਊ ਜੇ ਬਣੇ ਖੜ੍ਹੇ ਆ ਨਾ ਹੁਣ, ਤੁਹਾਡੀ ਹਾਂ 'ਚ ਹਾਂ ਭਰਦੇ ਆ, ਹਾਂ ਮੰਮਾ ਠੀਕ ਹੈ, ਹਾਂ ਮੰਮਾ ਠੀਕ ਹੈ। ਜਿੱਦਣ ਇਹਦੀ ਦੂਈ ਮੰਮਾ ਆ ਗਈ, ਜਿੱਦਾਂ ਤੁਸੀਂ ਘਰ ਵਾਲੇ ਨੂੰ ਗੋਦ ਲੱਤਾ ਨਾ, ਤੁਸੀਂ ਘਰ ਵਾਲੇ 'ਤੇ ਹੱਕ ਜਮਾ ਲਿਆ ਮਾਂ ਵਾਲਾ ਵੀ ਰਿਸ਼ਤਾ ਖੋਹ ਕੇ, ਜਿੱਦਣ ਤੁਹਾਡੇ ਪੁੱਤ ਦੇ ਉਹ ਆ ਗਈ ਸਾਂਭਣੇ ਵਾਲੀ, ਉਹਦੇ ਬਰਾਬਰ ਖੜ੍ਹ ਕੇ ਤੁਹਾਡੀ ਇਹੀ ਸੀ ਐਸੀ ਤੈਸੀ ਬਰਾਬਰ ਖੜ੍ਹ ਕੇ ਉਹਦੇ ਫੇਰ ਫੇਰਨੀ ਆ, ਗਰੰਟਡ ਹੈ, ਕੋਰੇ ਕਾਗਜ਼ 'ਤੇ ਲਿਖਾ ਕੇ ਰੱਖ ਲਓ। ਇਹੀ ਐਸੀਆਂ ਤੈਸੀਆਂ ਫਿਰਦੀਆਂ ਦੇਖੀਆਂ ਮੈਂ, ਇਹ ਓਨਾ ਚਿਰ ਨਹੀਂ ਬੋਲਦੇ। ਆ ਜਿਹੜੇ ਬੀਬਾ ਤੁਸੀਂ ਵੀ ਸਾਂਭੇ ਹੋਏ ਆ ਨਾ, ਜਿਹੜੇ ਤੁਸੀਂ ਕਹਿੰਦੀ ਆ ਵੀ ਸਾਡੇ ਹੀ ਲੱਗਦੇ ਆ, ਇਹ ਵੀ ਆਪਣੀਆਂ ਮਾਵਾਂ ਦੇ ਪੱਲੇ ਫੜ ਕੇ ਇੱਕਣੇ ਫਿਰਦੇ ਤੇ ਤੁਹਾਡੇ ਆਉਣ ਤੋਂ ਪਹਿਲਾਂ, ਤੁਹਾਡੇ ਵਾਲੇ ਜਿਵੇਂ ਫਿਰਦੇ ਆ ਹੁਣ, ਉਹਨਾਂ ਨੇ ਵੀ ਵਿਚਾਰਿਆਂ ਨੇ ਉਹਨਾਂ ਦੇ ਆਇਆਂ 'ਤੇ ਸਾਹ ਨਿਕਲਣਾ ਇਹਨਾਂ ਦਾ। ਇਹਨਾਂ ਨੂੰ ਪਤਾ ਵੀ ਮਾਂ ਬਿਨਾਂ ਸਰਨਾ ਨਹੀਂ, ਰੋਟੀ ਦੇਣੀ ਆ, ਕੱਪੜਾ ਧੋਤਾ ਹੋਇਆ ਦੇਣਾ।
ਮੈਂ ਤੁਹਾਨੂੰ ਦੱਸਦੀ ਹਾਂ, ਸਾਨੂੰ ਕਣ ਕਣ 'ਚ ਪਰਮਾਤਮਾ ਨੇ ਰੂਹ ਦਾ ਸਕੂਨ ਦਿੱਤਾ ਹੋਇਆ, ਕਣ ਕਣ 'ਚ ਸਾਨੂੰ ਉਦਾਹਰਨ ਦਿੱਤੀ ਹੋਈ ਹੈ। ਜਿਵੇਂ ਕਹਿੰਦੇ ਹੁੰਦੇ ਆ, ਕਣਕ ਦਾ ਛਿੱਟਾ ਦਿੱਤਾ ਉਹ ਕਣਕ ਹੀ ਜੰਮਣੀ ਆ, ਮੱਕੀ ਨਹੀਂ ਜੰਮਣ ਲੱਗੀ ਉੱਥੇ। ਇਹਨਾਂ ਗੱਲਾਂ ਨੂੰ ਅੱਜ ਅਸੀਂ ਸਮਝ ਲਾਂਗੇ ਤਾਂ ਕੁਛ ਆਪਣੀ ਜ਼ਿੰਦਗੀ 'ਚ ਸੁਧਾਰ ਕਰ ਲਾਂਗੇ। ਜੇ ਅਸੀਂ ਨਹੀਂ ਸਮਝਦੇ, ਫਿਰ ਅਸੀਂ ਅੱਜ ਵੀ ਤੜਫਦੇ ਹਾਂ ਤੇ ਤੜਫਾਉਂਦੇ ਹਾਂ ਸਾਹਮਣੇ ਵਾਲੇ ਨੂੰ। ਅਸੀਂ ਕੱਲ੍ਹ ਨੂੰ ਜਦ ਸਾਡੀ ਵਾਰੀ ਆਉਣੀ ਆ, ਪਰਮਾਤਮਾ ਨੇ ਸਾਨੂੰ ਦੁੱਗਣਾ ਚੌਗਣਾ ਕਰਕੇ ਸਾਨੂੰ ਉਹ ਮੋੜਨਾ ਹੈ ਜਿਹੜਾ ਅਸੀਂ ਬਜ਼ੁਰਗਾਂ ਨੂੰ ਦਿੱਤਾ ਹੈ। ਮਨ ਦੀ ਸੰਤੁਸ਼ਟੀ ਉੱਥੇ ਵੀ ਖੋਣੀ ਆ, ਉੱਥੇ ਵੀ ਤੁਸੀਂ ਤੜਫਣਾ ਹੈ। ਠੀਕ ਹੈ, ਸੋਈ ਗੱਲ ਹੈ, ਰੂਹ ਦੇ ਸਕੂਨ ਨੂੰ ਕਾਇਮ ਰੱਖਿਆ ਕਰੋ, ਸਾਹਮਣੇ ਵਾਲੇ ਨੂੰ ਖੁਸ਼ ਰਹਿਣ ਦਿਆ ਕਰੋ, ਆਪ ਵੀ ਖੁਸ਼ ਰਿਹਾ ਕਰੋ। ਠੀਕ ਹੈ ਜੀ। ਇੱਥੇ ਕਿਸੇ ਦੀ ਸੰਝ ਸਵੇਰ ਨਹੀਂ ਹੈਗੀ, ਕੋਈ ਪਤਾ ਨਹੀਂ ਕਦ ਨੰਬਰ ਲੱਗ ਜਾਣਾ ਹੈ। ਸੋ ਇਹ ਗੱਲਾਂ, ਹੱਸਦੇ ਵਸਦੇ ਰਿਹਾ ਕਰੋ, ਹੱਸਦੇ ਖੇਡਦੇ ਰਿਹਾ ਕਰੋ। ਇਹ 'ਚ ਸਾਡਾ ਰੂਹ ਦਾ ਸਕੂਨ ਹੈ ਤੇ ਇਹ 'ਚ ਸਾਡੇ ਮਨ ਦੀਆਂ ਖੁਸ਼ੀਆਂ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।